ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਵਲੌਗ ਹੈ ਜੀ ਪਿਆਜ਼ ਦੀ Home Delivery. ਲਓ ਜੀ, ਲੈ ਕੇ ਬਾਬੇ ਦਾ ਨਾਂ ਹੋ ਗਿਆ ਆਪਾਂ ਤਿਆਰ ਤੇ ਹੁਣ ਕਰ ਰਹੇ ਹਾਂ ਆਪਾਂ ਪਿਆਜ਼ ਦੀ ਪੈਕਿੰਗ, ਉਹ ਵੀ ਪੀਲੇ ਪੀਲੇ ਗੱਟਿਆਂ 'ਚ। ਬੇਬੇ ਬਾਪੂ ਨੂੰ ਨਾਲ ਲਾ ਕੇ ਆ ਬੈਠਾ ਲੱਲੂ ਰਾਮ। ਤੇ ਚਲੋ ਆਪਾਂ ਕਰਦੇ ਹਾਂ ਪਿਆਜ਼ ਪੈਕ ਕਰਕੇ। ਲਓ ਜੀ, ਆਪਾਂ ਵੀ, ਲਓ ਜੀ, ਉਹ ਪਿੱਛੇ ਬੈਠੇ ਆਪਣੇ ਦਾਦੀ ਜੀ, ਤੇ ਕਰੋ ਦਰਸ਼ਨ ਤੁਸੀਂ ਵੀ ਉਹਨਾਂ ਦੇ। ਤੇ ਲਓ ਜੀ, ਪੈਕਿੰਗ ਹੋ ਰਹੀ ਹੈ ਪਿਆਜ਼ਾਂ ਦੀ। ਹੁਣ ਆਪਾਂ ਪਿਆਜ਼ ਪੈਕ ਕਰਕੇ ਜਾਣ ਲੱਗਾਂਗੇ ਲੋਕੇਸ਼ਨ 'ਤੇ, ਤੇ ਤੁਹਾਨੂੰ ਲੋਕੇਸ਼ਨ ਵੀ ਦੱਸਾਂਗੇ ਕਿੱਥੇ ਜਾ ਰਹੇ ਹਾਂ। ਕਿਸੇ ਮੇਰੇ ਵੀਰ ਨੂੰ ਪਿਆਜ਼ ਦੀ ਲੋੜ ਹੋਏ ਤਾਂ ਸਾਨੂੰ ਮੈਸੇਜ ਕਰ ਸਕਦਾ। ਲਓ ਜੀ, ਹੋ ਗਈ ਗੱਡੀ ਆਪਣੀ ਤਿਆਰ, ਲੱਦ ਕੇ ਪਿਆਜ਼ ਦੇ ਗੱਟੇ ਤੇ ਚੱਲ ਪਿਆ ਸਫ਼ਰਾਂ 'ਤੇ। ਹੁਣ ਜਾ ਰਹੇ ਹਾਂ ਆਪਾਂ। ਥੋੜ੍ਹੀ ਬਹੁਤ ਮੈਂ ਕਿਹਾ ਗੱਲਬਾਤ ਹੀ ਕਰ ਲਈਏ, ਫੋਨ 'ਤੇ ਵਿੱਚ ਫੋਨ ਆ ਗਿਆ ਸੀ। ਤੇ ਲਓ ਜੀ, ਆਹ ਹੈ ਜੀ ਸਾਡੇ ਪਿੰਡ ਦੀ ਨੂਰ ਸ਼ਾਹ ਵਾਲੀ ਪੁਲ, ਜਿਹਨੂੰ ਕਹਿੰਦੇ ਆ ਕਿ ਗੰਜੀ ਪੁਲ। ਇਹਦੇ ਪੁਲ ਤੋਂ ਚੱਲਣ ਵੇਲੇ ਵੀ ਬੰਦਿਆਂ ਨੂੰ ਕਾਫੀ ਡਰ ਲੱਗਦਾ ਹੈ। ਤੇ ਲਓ ਜੀ, ਅੱਗੇ ਹੁਣ ਜਾ ਰਿਹਾ ਸੀ ਕਬਾੜੀਆ, ਤੇ ਮੈਂ ਕਿਹਾ ਇਹਦਾ ਵੀ ਇੱਕ ਸੀਨ ਲੈ ਲਈਏ। ਲਓ ਜੀ, ਚਾਰੋਂ ਓਰ ਲੱਗ ਗਿਆ ਜੀ ਝੋਨਾ, ਤੇ ਝੋਨਾ ਝੋਨਾ ਹੀ ਹੋ ਰੱਖੀ ਹੈ। ਲਓ ਜੀ, ਹੁਣ ਕਰਕੇ ਬਾਈਕ ਨੂੰ ਥੋੜ੍ਹਾ ਜਿਹਾ ਤੇਜ਼, ਤੇ ਹੁਣ ਪਹੁੰਚਣ ਵਾਲੇ ਆਪਾਂ ਲੋਕੇਸ਼ਨ ਦੇ ਨੇੜੇ, ਤੇ ਨਾਲ ਸਾਡੇ ਨਾਲ ਬਣੇ ਰਹੋ। ਲਓ ਜੀ, ਲਾਧੂ ਕਾਲੀ ਆਪਾਂ ਪੁਲ 'ਤੇ ਵੀ ਪਹੁੰਚ ਗਏ ਹਾਂ, ਜੋ ਕਿ ਬਾਜ਼ਾਰ ਐਂਟਰ ਕਰਨ ਤੋਂ ਪਹਿਲੇ ਆਉਂਦੀ ਹੈ। ਤੇ ਆਪਾਂ ਹੁਣ ਲੋਕੇਸ਼ਨ 'ਤੇ ਪਹੁੰਚਦੇ ਹਾਂ ਤੇ ਉਹਨਾਂ ਦਾ ਰਿਵਿਊ ਲਵਾਂਗੇ। ਲਓ ਜੀ, ਹੁਣ ਆਪਾਂ ਡਿਲੀਵਰੀ ਵਾਲਿਆਂ ਦੇ ਘਰ ਪਹੁੰਚ ਗਏ ਸੀ। ਉਹ ਕਹਿੰਦੇ ਕਿ ਮੋਟਰਸਾਈਕਲ ਬਾਹਰ ਨਾ ਲਾ, ਚੋਰੀ ਹੋ ਜਾਂਦੇ। ਤੇ ਲਓ ਜੀ, ਆਪਾਂ ਹੁਣ ਡਿਲੀਵਰੀ ਕਰਕੇ ਪਿਆਜ਼ਾਂ ਦੀ ਤੇ ਹੁਣ ਆਪਾਂ ਜਾ ਰਹੇ ਹਾਂ ਘਰ ਦੀ ਵਾਪਸੀ। ਤੇ ਤੁਸੀਂ ਤੁਹਾਨੂੰ ਕਿਵੇਂ ਦੀ ਵੀਡੀਓ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। Thank you.